BJP ਵੱਲੋਂ ਕਿਸਾਨਾਂ ਦੇ ਉੱਤੇ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ, ਲਗਾਤਾਰ BJP ਵੱਲੋਂ ਕਿਸਾਨਾਂ ਨੂੰ ਘੇਰਿਆ ਜਾ ਰਿਹਾ, ਉਹਨਾਂ ਦੇ ਉੱਤੇ ਵੱਡੇ ਵੱਡੇ ਦੋਸ਼, ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਭਾਜਪਾ ਉਮੀਦਵਾਰਾਂ ਦੇ ਉੱਤੇ ਹਮਲੇ ਕਰਨ ਦੇ ਇਲਜ਼ਾਮ ਨੇ। ਦਰਅਸਲ ਸੁਨੀਲ ਜਾਖੜ ਜਿਹੜੇ ਨੇ ਉਹ ਇੱਕ ਵੱਡਾ ਇਲਜ਼ਾਮ ਲਾਉਂਦੇ ਨੇ, ਕਹਿੰਦੇ ਨੇ ਕਿ ਪਟਿਆਲੇ ਵਿੱਚ ਵੀ ਕਿਸਾਨਾਂ ਨੇ ਹੰਸਰਾਜ ਹੰਸ ਨੇ ਉੱਤੇ ਹਮਲਾ ਕੀਤਾ ਤੇ ਹੁਣ ਦੁਬਾਰਾ ਹੰਸਰਾਜ ਹੰਸ ਉੱਤੇ ਫਰੀਦਕੋਟ ਦੇ ਵਿੱਚ ਹਮਲਾ ਕੀਤਾ ਗਿਆ। ਉਹਨਾਂ ਨੇ ਸਾਫ਼ ਇਲਜ਼ਾਮ ਲਾਏ ਨੇ ਕਿ ਹੰਸਰਾਜ ਹੰਸ ਦੇ ਉੱਤੇ ਜਾਨੀ ਹਮਲਾ ਕੀਤਾ ਗਿਆ ਔਰ ਕਹਿੰਦੇ ਨੇ ਕਿ ਜਿਨ੍ਹਾਂ ਨੇ ਹਮਲਾ ਕੀਤਾ ਉਹ ਕਿਸਾਨ ਨਹੀਂ, ਸਗੋਂ ਕਿਸਾਨਾਂ ਦੇ ਰੂਪ ਦੇ ਵਿੱਚ ਕੋਈ ਹੋਰ ਹੈ, ਕੋਈ ਗੁੰਡੇ ਨੇ ਜਿਹੜੇ ਉੱਥੇ ਆ ਕੇ ਸਭ ਕੁਝ ਕਰ ਰਹੇ ਨੇ। ਪਰ ਗੱਲ ਇਹ ਹੈ ਕਿ ਕੀ ਅੰਦੋਲਨ ਕਰਨ ਵਾਲੇ ਵੀ ਗੁੰਡੇ ਹੀ ਸੀ? ਕੀ ਦੁਬਾਰਾ ਜੇ ਸ਼ੰਭੂ ਜਾਂ ਘਨੌਰੀ ਬਾਰਡਰ ਦੇ ਉੱਤੇ ਜਾ ਕੇ ਬੈਠੇ ਨੇ ਕਿਸਾਨ ਤਾਂ ਕੀ ਉਹ ਕਿਸਾਨ ਨਹੀਂ ਤੇ ਗੁੰਡੇ ਨੇ? ਵਿਵਾਦ ਇੱਥੇ ਖੜਦਾ ਹੈ ਕਿ ਭਾਜਪਾ ਕਿਸਾਨਾਂ ਨੂੰ ਗੁੰਡੇ ਬਣਾ ਕੇ ਕਿਉਂ ਪੇਸ਼ ਕਰਦੀ ਪਈ ਹੈ? ਭਾਜਪਾ ਗੁੱਸੇ ਦੇ ਵਿੱਚ ਆਏ ਕਿਸਾਨਾਂ ਨੂੰ ਜਾਂ ਫਿਰ ਆਪਣੇ ਹੱਕ ਮਨਾਉਣ ਦੀ ਕੋਸ਼ਿਸ਼ ਕਰ ਰਹੇ ਕਿਸਾਨਾਂ ਨੂੰ ਗੁੰਡੇ ਘੋਸ਼ਿਤ ਕਰਨਾ ਕਿਉਂ ਚਾਹੁੰਦੀ ਹੈ? ਭਾਜਪਾ ਦੇ ਵੱਲੋਂ ਕਿਸਾਨਾਂ ਦੀ ਛਵੀ ਨੂੰ ਕਿਉਂ ਖਰਾਬ ਕੀਤਾ ਜਾ ਰਿਹਾ? ਲਗਾਤਾਰ ਇੱਕ ਗੱਲ ਪ੍ਰਚਾਰੀ ਜਾਂਦੀ ਹੈ ਕਿ ਕਿਸਾਨ ਆਪਣੇ ਆਪ ਨੂੰ ਕਹਿਣ ਵਾਲੇ ਜਿਹੜੇ ਸ਼ਖਸ ਨੇ, ਇਹਨਾਂ ਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ, ਤਾਂ ਕੀ ਕਿਸਾਨ ਵੱਖ-ਵੱਖ ਰਸੂਖ ਦੇ ਨਹੀਂ ਹੋ ਸਕਦੇ, ਵੱਖ-ਵੱਖ ਰੁਤਬੇ ਦੇ ਨਹੀਂ ਹੋ ਸਕਦੇ? ਕੋਈ ਵੱਡਾ ਕਿਸਾਨ ਹੋ ਸਕਦਾ, ਕੋਈ ਛੋਟਾ ਕਿਸਾਨ ਹੋ ਸਕਦਾ। ਤਾਂ ਕਿ ਜਿਹੜੇ ਜ਼ਿਆਦਾ ਜ਼ਮੀਨ ਵਾਹੁੰਦੇ ਨੇ ਜਾਂ ਫਿਰ ਉਹਨਾਂ ਦੇ ਕੋਲ ਵੱਧ ਜ਼ਮੀਨ ਹੈਗੀ ਹੈ ਔਰ ਉਹਨਾਂ ਦੇ ਕੋਲ ਵੱਧ ਪੈਸਾ ਵੀ ਸੁਭਾਵਿਕ ਤੌਰ ਦੇ ਉੱਤੇ ਜੇ ਹੈਗਾ ਕੰਪੈਰੀਟਿਵਲੀ, ਤਾਂ ਕੀ ਉਹ ਲੋਕ ਕਿਸਾਨ ਹੋਣ ਤੋਂ ਆਪਣਾ ਹੱਕ ਖੋਹ ਲੈਂਦੇ ਨੇ? ਕੀ ਉਹ ਲੋਕ ਕਿਸਾਨ ਨਹੀਂ ਰਹਿੰਦੇ ਜੇ ਉਹਨਾਂ ਦੇ ਕੋਲ ਜ਼ਿਆਦਾ ਜ਼ਮੀਨ ਹੈ ਤੇ ਉਹਨਾਂ ਦੇ ਕੋਲ ਜ਼ਿਆਦਾ ਪੈਸਾ ਹੈ? ਕਿ ਜਿਹੜਾ ਗਰੀਬ ਤਬਕੇ ਦਾ ਜ਼ਮੀਨ ਨੂੰ ਵਾਹੁਣ ਵਾਲਾ ਵਿਅਕਤੀ ਹੈ ਉਹਨੂੰ ਹੀ ਕਿਸਾਨ ਕਿਹਾ ਜਾਂਦਾ? ਲੱਗਦਾ ਭਾਜਪਾ ਉਮੀਦਵਾਰਾਂ ਨੂੰ ਜਾਂ ਫਿਰ ਭਾਜਪਾ ਦੇ ਸੀਨੀਅਰ ਲੀਡਰਾਂ ਨੂੰ ਕਿਸਾਨਾਂ ਦੀ ਅਸਲੀ ਉਦਾਹਰਣ ਨਹੀਂ ਪਤਾ, ਉਹਨਾਂ ਨੂੰ ਡੈਫੀਨੇਸ਼ਨ ਨਹੀਂ ਪਤਾ ਕਿ ਕਿਸਾਨ ਆਖਿਰ ਹੈ ਕੌਣ। ਉਹ ਇਹ ਨਹੀਂ ਜਾਣਦੇ ਕਿ ਕਿਸਾਨ ਹੁੰਦਾ ਕੀ ਹੈ ਤੇ ਇਹ ਸੁਭਾਵੀ ਤੌਰ ਦੇ ਉੱਤੇ ਤਾਂ ਹੀ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਜਾਰੀ ਕੀਤੇ ਜਾਂਦੇ ਨੇ। ਭਾਜਪਾ ਲੀਡਰਾਂ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੀ ਪਰਿਭਾਸ਼ਾ ਸਮਝੀ ਜਾਵੇ, ਕਿਸਾਨ ਕਿਹਨੂੰ ਕਿਹਾ ਜਾਂਦਾ ਹੈ, ਕਿਸਾਨ ਕੌਣ ਹੁੰਦੇ ਨੇ। ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਕਿਸਾਨ ਕਿਹੜਾ ਵਿਅਕਤੀ ਹੁੰਦਾ ਤੇ ਉਸ ਤੋਂ ਬਾਅਦ ਹੀ ਕੋਈ ਟਿੱਪਣੀ ਕਰਨੀ ਚਾਹੀਦੀ, ਕਿਉਂਕਿ ਵਾਰ-ਵਾਰ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਵਿਰੋਧ ਕਰ ਰਹੇ ਨੇ ਉਹ ਕਿਸਾਨ ਨਹੀਂ। ਜੇ ਕਿਸਾਨ ਵਿਰੋਧ ਕਰ ਰਹੇ ਨੇ ਤਾਂ ਕੀ ਉਹ ਕਿਸਾਨ ਹੋਣ ਦਾ ਹੱਕ ਖੋਹ ਲੈਂਦੇ ਨੇ? ਉਹ ਆਪਣੇ ਹੱਕ ਮੰਗ ਰਹੇ ਨੇ, ਉਹ ਆਪਣੀਆਂ ਮੰਗਾਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਜਿਹੜੀ ਪਾਰਟੀ ਦੇ ਉੱਤੇ ਉਹਨਾਂ ਦਾ ਗੁੱਸਾ ਆ ਉਹ ਆਪਣਾ ਗੁੱਸਾ ਵਿਅਕਤ ਕਰਦੇ ਪਏ ਨੇ, ਉੱਥੇ ਜਾ ਕੇ ਉਹਨਾਂ ਦਾ ਵਿਰੋਧ ਕਰਦੇ ਪਏ ਨੇ। ਜਦੋਂ ਕਿਸਾਨ ਬਾਰਡਰ ਤੇ ਖੜੇ ਹੋਏ ਸੀ ਉਦੋਂ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੱਟੇ ਸੀ, ਉਹਨਾਂ ਦੇ ਨਾਲ ਗਲਤ ਵਤੀਰਾ ਕੀਤਾ ਗਿਆ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਉਦੋਂ ਇਹਨਾਂ ਲੀਡਰਾਂ ਦੇ ਵੱਲੋਂ ਜਿਹੜੇ ਹੁਣ ਇਹਨਾਂ ਦਾ ਵਿਰੋਧ ਕਰਦੇ ਨੇ, ਉਦੋਂ ਇਹਨਾਂ ਲੀਡਰਾਂ ਦੇ ਵੱਲੋਂ ਇੱਕ ਸ਼ਬਦ ਨਹੀਂ ਬੋਲਿਆ ਗਿਆ। ਉਦੋਂ ਇੱਕ ਵਾਰ ਵੀ ਇਹ ਗੱਲ ਨਹੀਂ ਕੀਤੀ ਗਈ ਕਿ ਇਹ ਜੋ ਹੋ ਰਿਹਾ ਉਹ ਗਲਤ ਹੋ ਰਿਹਾ ਜਾਂ ਕਿਸਾਨਾਂ ਦੇ ਉੱਤੇ ਇਸ ਤਰ੍ਹਾਂ ਹਮਲਾ ਨਹੀਂ ਹੋਣਾ ਚਾਹੀਦਾ ਸੀ ਜਾਂ ਫਿਰ ਕਿਸਾਨਾਂ ਨੂੰ ਧੂ ਕੇ ਬੋਰੇ 'ਚ ਬੰਦ ਕਰਕੇ ਤੇ ਕੁੱਟਿਆ ਨਹੀਂ ਸੀ ਜਾਣਾ ਚਾਹੀਦਾ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜਨੀਆਂ ਨਹੀਂ ਸੀ ਚਾਹੀਦੀਆਂ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਨਹੀਂ ਸੱਟੇ ਜਾਣੇ ਚਾਹੀਦੇ ਸੀ। ਜਦੋਂ ਕਿਸਾਨਾਂ ਦੇ ਉੱਤੇ ਗੱਡੀ ਲੈ ਕੇ BJP ਦੇ ਲੀਡਰ ਚੜ੍ਹ ਜਾਂਦੇ ਨੇ, ਉਦੋਂ BJP ਦੇ ਲੀਡਰ ਇੱਕ ਵਾਰ ਵੀ ਚੂੰ ਨਹੀਂ ਕੀਤੀ ਉਹਨਾਂ ਨੇ, ਇੱਕ ਵਾਰ ਵੀ ਬੋਲਿਆ ਨਹੀਂ ਗਿਆ ਕਿ ਕਿਸਾਨਾਂ ਦੇ ਨਾਲ ਇਹ ਗਲਤ ਹੋਇਆ ਹੈ, ਇੱਕ ਵਾਰ ਵੀ ਉਹਨਾਂ ਦੇ ਹੱਕ ਦੇ ਵਿੱਚ ਆ ਕੇ ਗਵਾਹੀ ਤੱਕ ਨਹੀਂ ਭਰੀ। ਤੇ BJP ਲੀਡਰਾਂ ਤੋਂ ਹੋਰ ਹੁਣ ਕਿਸਾਨ ਕੀ ਉਮੀਦ ਕਰਨ? ਇਹੋ ਜਿਹੇ ਵਤੀਰਿਆਂ ਦੇ ਵਿੱਚ ਜੇ ਉਹਨਾਂ ਦਾ ਲੀਡਰ ਜਿਹੜਾ ਆਪਣੇ ਆਪ ਨੂੰ ਲੋਕਾਂ ਦਾ ਨੁਮਾਇੰਦਾ ਦੱਸਦਾ ਹੈ, ਦਿਹਾਤੀ ਖੇਤਰ ਦੇ ਵਿੱਚ ਕਿਸਾਨਾਂ ਦੇ ਵੀ ਨੁਮਾਇੰਦੇ ਬਣਦੇ ਨੇ ਇਹ ਲੋਕ, ਪਰ ਕੀ ਇਹ ਕਿਸਾਨਾਂ ਦੇ ਦੁੱਖ ਦਰਦ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ?
ਕਿਸਾਨਾਂ ਦੇ ਨਾਲ ਜੋ ਕੁਝ ਹੋਇਆ, ਉਦੋਂ ਇਹ ਲੋਕ ਖੜ੍ਹੇ ਸੀ? ਕਿਸਾਨਾਂ ਦੇ ਉੱਤੇ ਗੋਲੀਆਂ ਚੱਲੀਆਂ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਉਹਨਾਂ ਦੇ ਉੱਤੇ ਸਿੱਧੇ ਹਮਲੇ ਕੀਤੇ ਗਏ, ਉਦੋਂ ਇਹ ਲੀਡਰ ਘਰ 'ਚ ਵੜ ਕੇ ਬੈਠੇ ਰਹੇ। ਉਦੋਂ ਇਹ ਲੀਡਰ ਇੱਕ ਵਾਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਆਏ। ਜੋ ਤਸ਼ੱਦਦ ਹੋਇਆ ਕਿਸਾਨਾਂ ਦੇ ਨਾਲ, ਇੱਕ ਵਾਰ ਵੀ ਉਹਨਾਂ ਦੀ ਸਪੋਰਟ ਨਹੀਂ ਕੀਤੀ ਗਈ ਤੇ ਹੁਣ ਇਹ ਲੀਡਰ ਕਿਸਾਨਾਂ ਨੂੰ ਗੁੰਡੇ ਦੱਸਦੇ ਨੇ। ਖੈਰ, ਆਪਣੇ ਆਪ ਦੇ ਵਿੱਚ ਇੱਕ ਵਿਵਾਦ ਖੜ੍ਹਾ ਹੋਇਆ ਹੋਇਆ ਹੈ ਕਿਸਾਨਾਂ ਨੂੰ ਲੈ ਕੇ, ਹੰਸਰਾਜ ਹੰਸ ਨੂੰ ਲੈ ਕੇ, ਔਰ ਉਸੇ ਦੇ ਉੱਤੇ ਸੁਨੀਲ ਜਾਖੜ ਬੋਲੇ ਨੇ। ਆਖਿਰ ਕੀ ਬੋਲੇ ਨੇ, ਤੁਸੀਂ ਆਪ ਸੁਣੋ ਤੇ ਫੈਸਲਾ ਕਰੋ ਕਿ ਉਹ ਸਹੀ ਹੈ ਜਾਂ ਗਲਤ।
ਕੁਝ ਲੋਕ ਜੋ ਆਪਣੇ ਆਪ ਨੂੰ ਕਿਸਾਨ ਕਹਿ ਰਹੇ ਨੇ, ਉਹਨਾਂ ਨੇ ਹਮਲਾ ਕੀਤਾ। ਆ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ। ਆ ਕੁਝ ਚੰਦ ਲੋਕ ਆਪਣੀ ਦੁਕਾਨਾਂ ਚਲਾਉਣ ਵਾਸਤੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ। ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਇਹਨਾਂ ਅਖੌਤੀ ਲੀਡਰਾਂ ਤੋਂ ਬਚਣ, ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ, ਬਣਨ ਵਾਲੀ ਸਰਕਾਰ ਕੇਂਦਰ ਨੇ ਸੁਲਝਾਣੇ ਹੈ, ਉਹਦੇ ਬਾਅਦ ਇਹਨਾਂ ਅਖੌਤੀ ਲੀਡਰਾਂ ਦੀ ਦੁਕਾਨਾਂ ਦੇ ਤਾਲੇ ਲੱਗ ਜਾਣਗੇ। ਇਸ ਕਰਕੇ ਇਹ ਹੋਣ ਨਹੀਂ ਦੇ ਰਹੇ, ਕਿਸਾਨਾਂ ਨੂੰ ਭੜਕਾ ਰਹੇ ਹੈ। ਤੇ ਅਗਰ ਕੋਈ 19 21 ਗੱਲ ਹੋ ਗਈ, ਸਾਥੀਓ, ਇਤਿਹਾਸ ਗਵਾਹ ਹੈ, ਇਹਨਾਂ ਲੀਡਰਾਂ ਨੇ ਉਹਨਾਂ ਕਿਸਾਨਾਂ ਤੋਂ ਹੱਥ ਪੱਲਾ ਝਾੜ ਲੈਣਾ ਹੈ। ਤੁਸੀਂ ਯਾਦ ਕਰੋ, ਜਦੋਂ ਆ ਕਹਿ ਰਹੇ ਸੀ ਵੀ ਸਾਨੂੰ ਦਿੱਲੀ ਦੇ ਅੰਦਰ ਜਾਣ ਦਿਓ, ਤੇ 26 ਜਨਵਰੀ ਦੇ ਦਿਨ, ਜਦੋਂ 26 ਜਨਵਰੀ ਦੇ ਜਦੋਂ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ, ਉਦੋਂ ਟਰੈਕਟਰ ਪਰੇਡ ਵਾਸਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ। ਉਸ ਸਮੇਂ ਵੀ ਕੁਝ ਲੋਕ ਗਲਤ ਅਨਸਰਾਂ ਦੇ ਧੱਕੇ ਚੜ੍ਹ ਕੇ ਲਾਲ ਕਿਲੇ ਤੇ ਜਾ ਵੜੇ। ਪਰ ਯਾਦ ਕਰੋ, ਉਹਦੇ ਬਾਅਦ ਕੀ ਹੋਇਆ? ਜਿਹੜੇ ਸ਼ਖਸ ਲਾਲ ਕਿਲੇ ਤੇ ਚੜ੍ਹ ਗਏ ਸੀਗੇ, ਉਹਨਾਂ ਨੂੰ ਇਹਨਾਂ ਅਖੌਤੀ ਲੀਡਰਾਂ ਨੇ ਗੱਦਾਰ ਕਹਿ ਕੇ ਆਪਣਾ ਪੱਲੂ ਝਾੜ ਲਿਆ। ਕਹਿੰਦੇ ਇਹ ਗੱਦਾਰ ਹੈ। ਜੇ ਅੱਜ ਖੁਦਾ ਨਾ ਖਾਸਤਾ ਹੰਸਰਾਜ ਹੰਸ ਜੀ ਦੇ ਇਹਨਾਂ ਲੋਕਾਂ ਦੇ ਬਹਿਕਾਵੇ 'ਚ ਆ ਕੇ ਕੋਈ ਕਿਸਾਨ ਭਰਾ ਕੋਈ ਨੁਕਸਾਨ ਕਰ ਦਿੰਦਾ ਹੈ, ਇਹਨਾਂ ਲੋਕਾਂ ਨੇ ਫੇਰ ਪੱਲੂ ਝਾੜ ਲੈਣਾ ਹੈ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ, ਇਹ ਤਾਂ ਕੋਈ ਬਾਹਰੋਂ ਆ ਕੇ ਕਰ ਗਿਆ ਸੀਗਾ ਸਭ। ਇਹਨਾਂ ਲੋਕਾਂ ਨੂੰ ਮੌਕਾ ਨਾ ਦਿਓ।
Subscribe to One India channel and never miss an update.